ਜੈ ਮਾਤਾ ਦੀ ਸਾਰਿਆਂ ਨੂੰ ਤੇ ਮਾਤਾ ਜੀ ਦੇ ਪਹਿਲੇ ਨਰਾਤੇ ਔਰ ਪਹਿਲੇ ਮੇਲੇ ਦੀ ਸਾਰਿਆਂ ਨੂੰ ਵਧਾਈਆਂ ਤੇ ਜੈ ਮਾਤਾ ਦੀ। ਤੇ ਵੀਡੀਓ ਦੇ ਕੁਝ ਕਲਿੱਪਸ ਨੇ ਜੋ ਵੀਡੀਓ ਦੇ ਵਿੱਚ ਐਡ ਕੀਤੇ ਨੇ, ਤੁਸੀਂ ਦੇਖੋ, ਹਾਈਲਾਈਟਸ ਨੇ। ਤੇ ਵੀਡੀਓ ਅੱਛੀ ਲੱਗੇਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦੇਣਾ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਣ। ਜੋ ਮਾਤਾ ਰਾਣੀ ਜੀ ਦੇ ਸੱਚੇ ਭਗਤ ਨੇ, ਉਹ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਤੇ ਸਾਨੂੰ ਵੀਡੀਓ ਕਿੱਦਾਂ ਦੀ ਲੱਗੀ ਇਹ ਜ਼ਰੂਰ ਦੱਸਣ।
ਫਿੰਗਰ ਫਰਾਈ ਸਪੈਸ਼ਲ ਆ, ਮੇਰੀ ਫੇਵਰੇਟ ਆ।
ਜੈ ਮਾਤਾ ਦੀ।
ਲੋ ਜੀ, ਫਿੰਗਰ ਦੇ ਨਾਲ ਦਸ ਰੁਪਏ ਮੰਗ ਰਿਹਾ। ਦੇਖੋ, ਇਹ ਇਹ ਪੜਦਾ ਨਹੀਂ ਹੈ, ਦਸ ਰੁਪਏ ਮੰਗ ਰਿਹਾ। ਜੇ ਅੱਜ ਰਸ਼ ਨਾ ਹੋਇਆ ਫਿਰ ਮੱਥਾ ਟੇਕਦੇ, ਕਿਉਂਕਿ ਅੱਜ ਹੈਗਾ ਪਹਿਲਾ ਨਰਾਤਾ। ਲੋ ਜੀ, ਰਸ਼ ਤਾਂ ਬਹੁਤ ਜ਼ਿਆਦਾ ਹੀ ਆ।
ਜੈ ਮਾਤਾ ਦੀ। ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਬਲੌਗ ਦੇ ਵਿੱਚ ਤੇ ਅਸੀਂ ਅੱਜ ਫਿਰ ਪਹਿਲੇ ਨਰਾਤੇ ਮਾਤਾ ਚਿੰਤਪੁਰਨੀ ਜੀ ਦੇ ਦਰਬਾਰ ਤੇ ਆਏ ਹਾਂ। ਵੀਡੀਓ ਅੱਛੀ ਲੱਗੇਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦੇਣਾ। ਜੈ ਮਾਤਾ ਦੀ।
ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸੱਚੇ ਦਰਬਾਰ ਕੀ।
ਅੱਜ ਅਸੀਂ ਬੋਲ ਸੱਚੇ ਦਰਬਾਰ ਕੀ ਜੈ। ਅੱਜ ਫਿਰ ਆਏ ਆ ਤੇ ਅੱਜ ਸਾਡੇ ਨਾਲ ਪਿੰਟੂ ਭਾਜੀ ਨਕੋਦਰ ਤੋਂ, ਕਾਲੀ ਭਾਜੀ ਨਕੋਦਰ ਤੋਂ, ਕਾਲੇ ਭਾਜੀ ਸਾਡੇ ਨਾਲ ਜਲੰਧਰ ਤੋਂ,
ਔਰ ਸਾਡੇ ਨਾਲ ਦੇਵੀ ਜੀ ਆਏ ਆ, ਨਾਲ ਸਾਡੇ ਮੋਨਿਕਾ ਜੀ, ਜਿਨ੍ਹਾਂ ਨੇ ਸਾਰੇ ਲੰਗਰ ਚੈੱਕ ਕੀਤੇ ਆ ਔਰ ਪ੍ਰਤੱਖ ਹੈ ਤੇ
ਮੋਨਿਕਾ ਤੇ ਸਾਹਮਣੇ ਮਾਤਾ ਦਾ ਦਰਬਾਰ।
ਅੱਜ ਦੀ ਯਾਤਰਾ ਵੀ ਅਸੀਂ ਆਪਣੇ ਜਲੰਧਰ ਸ਼ਹਿਰ ਤੋਂ ਸ਼ੁਰੂ ਕੀਤੀ ਤੇ ਵੀਡੀਓ ਨੂੰ ਅਸੀਂ ਹੁਸ਼ਿਆਰਪੁਰ ਤੋਂ ਬਣਾਉਣਾ ਸ਼ੁਰੂ ਕੀਤਾ ਤੇ ਲੰਗਰ ਹੁਸ਼ਿਆਰਪੁਰ ਦੇ ਹੀ ਚੌਹਾਲ ਰਸਤੇ 'ਚ ਬਹੁਤ ਸਾਰੇ ਲੱਗੇ ਸੀਗੇ ਤੇ ਕੁਛ ਲੱਗੇ ਹੋਏ ਸੀਗੇ। ਤੇ ਭਗਤ ਦੇਖੋ ਬਾਈਕਾਂ ਤੇ ਅੱਜ ਬਹੁਤ ਜ਼ਿਆਦਾ ਆ ਰੱਖੇ ਸੀਗੇ ਤੇ ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਸੀਗੇ। ਕੁਛ ਲੋਕਾਂ ਨੇ ਲੰਗਰਾਂ ਨੂੰ ਰਸਤਿਆਂ ਦੇ ਵਿੱਚ ਲਗਾਇਆ ਸੀਗਾ ਤੇ ਦੇਖੋ ਅੱਜ ਰਸ਼ ਇੰਨਾ ਸੀਗਾ ਕਿ ਲੋਕੀ ਪੈਦਲ ਵੀ ਜਾ ਰਹੇ ਸੀ। ਇਹ ਚੌਹਾਲ ਦੇ ਪਹਿਲੇ ਮੋੜ ਤੇ ਇਹਦੀ ਵੀਡੀਓ ਅਸੀਂ ਬਣਾ ਚੁੱਕੇ ਹਾਂ। ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਦੇ ਵਿੱਚ ਜਾ ਕੇ ਇਸ ਵੀਡੀਓ ਨੂੰ ਜ਼ਰੂਰ ਦੇਖੋ। ਉਸ ਤੋਂ ਬਾਅਦ ਅੱਗੇ ਆ ਸਾਰੇ ਲੰਗਰ ਜੋ ਆਉਣ ਵਾਲੇ ਟਾਈਮ ਦੇ ਵਿੱਚ ਹਲੇ ਲੱਗਣੇ ਆ ਤੇ ਕੁਛ ਲੱਗ ਵੀ ਚੁੱਕੇ ਨੇ ਜੋ ਲਾਸਟ ਇੱਕ ਤਰੀਕ ਤੱਕ ਲੱਗੇ ਰਹਿਣਗੇ। ਤੇ ਅੱਜ ਅਸੀਂ ਫਿਰ ਕਾਰ ਦੇ ਵਿੱਚ ਆਏ ਸੀਗੇ। ਆਹ ਦੇਖੋ ਰਸਤਿਆਂ ਦੇ ਵਿੱਚ ਕੋਲਡ ਡਰਿੰਕਸ ਦੇ ਲੰਗਰ ਲਗਾਏ ਹੋਏ ਨੇ ਲੋਕਾਂ ਨੇ, ਸ਼ਰਧਾਲੂਆਂ ਲਈ, ਭਗਤਾਂ ਨੇ ਆਪਣੇ ਦੇਖੋ ਭਗਤਾਂ ਲਈ ਰਸਤਿਆਂ ਦੇ ਵਿੱਚ ਲੰਗਰ ਲਗਾਏ ਸੀ। ਆਹ ਦੇਖੋ ਕਿੰਨਾ ਵੱਡਾ ਲੰਗਰ ਲੱਗਾ ਹੈ ਤੇ ਜੋ ਰੋਕ ਰੋਕ ਕੇ ਲੰਗਰ ਖਿਲਵਾ ਰਹੇ ਸੀਗੇ ਸਾਰੇ ਭਗਤਾਂ ਨੂੰ ਕਿ ਤਾਂ ਕਿ ਕੋਈ ਭਗਤ ਮਾਤਾ ਦੇ ਦਰਬਾਰ 'ਚ ਭੁੱਖਾ ਨਾ ਜਾਵੇ। ਅੱਜ ਤੋਂ ਹੀ ਪੈਦਲ ਯਾਤਰਾ ਸ਼ੁਰੂ ਹੋ ਚੁੱਕੀ। ਦੇਖੋ ਯਾਤਰੀ ਪੈਦਲ ਹੀ ਜਾ ਰਹੇ ਸੀ ਤੇ ਅਸੀਂ ਥੋੜ੍ਹਾ ਕਿਉਂਕਿ ਵੀਡੀਓ ਬਣਾਉਣੀ ਸੀ, ਅਸੀਂ ਇਸ ਕਰਕੇ ਅੱਜ ਕਾਰ ਲੈ ਆਏ ਸੀਗੇ। ਤਾਂ ਰਸਤੇ ਦੇ ਵਿੱਚ ਹਨੂੰਮਾਨ ਜੀ ਦੇ ਮੰਦਿਰ ਦੇ ਵਿੱਚ ਵੀ ਅੱਜ ਤੋਂ ਹੀ ਲੰਗਰ ਸ਼ੁਰੂ ਹੋ ਗਿਆ ਹੈ ਜੋ ਲਾਸਟ ਤੱਕ ਲੱਗੇਗਾ। ਤੇ ਕੁਛ ਲੋਕ ਦੇਖੋ ਟਰੱਕਾਂ ਦੇ ਵਿੱਚ ਜਾ ਰਹੇ, ਪਰ ਇਹਦਾ ਚਲਾਨ ਵਾ, ਥੋੜ੍ਹਾ ਬਚ ਕੇ ਆਉਣ। ਪੁਲਿਸ ਜਗ੍ਹਾ ਜਗ੍ਹਾ ਲੱਗੀ ਆ। ਰਸ਼ ਅੱਜ ਬਹੁਤ ਜ਼ਿਆਦਾ ਸੀਗਾ। ਗਗਰੇਟ ਦੇ ਇਸ ਸ਼ਿਵ ਮੰਦਿਰ ਦੇ ਵਿੱਚ ਵੀ ਬਹੁਤ ਜ਼ਿਆਦਾ ਵੱਡਾ ਲੰਗਰ ਲੱਗਣਾ ਜੋ ਇੱਕ ਤਰੀਕ ਤੱਕ ਰਹੇਗਾ। ਤੇ ਆ ਰਸਤੇ ਦੇ ਵਿੱਚ ਅਸੀਂ ਫਰੈਂਚ ਫਰਾਈਜ਼ ਖਾਣ ਰੁਕੇ।
ਲਓ ਜੀ,
ਤਾਂ ਬਾਕੀ ਇੱਥੇ ਦੀ ਬਹੁਤ ਹੀ ਅੱਛੀ ਲੰਗਰ ਸੇਵਾ ਜੋ ਇੱਕ ਤਰੀਕ ਤੱਕ ਚੱਲੇਗੀ।
ਆਲੂ ਫਿੰਗਰ। ਥੋੜਾ ਜਿਹਾ ਬੋਲ ਦੋਗੇ ਕਿੰਨੇ ਦਿਨ ਚੱਲੂਗਾ ਲੰਗਰ?
ਕਿੰਨੇ ਦਿਨ ਚੱਲਣਾ? ਇੱਕ ਤਰੀਕ ਤੱਕ।
ਇੱਕ ਤਰੀਕ ਤੱਕ ਚੱਲੂਗਾ, ਠੀਕ ਆ। ਕਿਹੜਾ ਪਿੰਡ ਆ ਭਾਜੀ? ਮੋਹਾਲੀ। ਮੋਹਾਲੀ, ਅੱਛਾ।
ਕਿਹੜੀ ਜਗ੍ਹਾ ਤੋਂ? ਫਗਵਾੜੇ। ਫਗਵਾੜੇ ਤੋਂ।
ਫਗਵਾੜਾ, ਫਗਵਾੜਾ।
ਤੇ ਤਿਆਰ ਹੋ ਰਹੇ ਹਾਂ।
ਲਓ ਜੀ, ਲੰਗਰ ਭੰਡਾਰੇ ਖੁੱਲੇ ਚੱਲ ਰਹੇ ਆ ਮਾਂ ਮਾਈ ਦੇ।
ਮਾਈਕ ਹੈਗਾ, ਲਗਵਾਵਾਂ?
ਹਾਂਜੀ, ਲਗਵਾ ਲਓ।
ਮਾਈਕ ਵੀ ਪਿਆ।
ਕਿੱਡੀ ਕਿੱਡੀ ਦੂਰੋਂ ਪਿੰਡਾਂ ਤੋਂ ਸੰਗਤ ਉੱਠ ਕੇ ਆਈ ਹੋਈ ਆ ਨਾ ਜੀ, ਇਹ ਤਾਂ ਹੈ।
ਬਣੀ ਵੀ ਬਹੁਤ ਅੱਛੀ ਆ।
ਸ਼ਰਧਾਲੂ ਦੇਖ ਲਓ ਕਿੱਡੀਆਂ ਕਿੱਡੀਆਂ ਦੁਆਵਾਂ ਸਤਾਵਾਂ ਆਪਣੀਆਂ ਲੈ ਕੇ ਆਉਂਦੇ ਆ, ਕਿੱਦਾਂ ਦੀਆਂ ਮੰਨਤਾਂ ਰੱਖਦੇ ਆ ਆਪਣੀਆਂ, ਮਹਾਂਮਾਈ ਪੂਰੀਆਂ ਕਰਦੀ ਆ।
ਅੱਜ ਮੇਰੇ ਨਾਲ ਹੈ ਕਾਲੀ ਭਾਜੀ ਨਕੋਦਰ ਤੋਂ, ਤੇ ਅੱਜ ਅੱਜ ਸਾਡੇ ਨਾਲ ਇਹੀ ਆ, ਤੇ ਬਾਕੀ ਹਲੇ ਗੱਡੀ ਖੋਲ੍ਹੇ ਹੈਗੇ ਵੀ ਉਹਨਾਂ ਉਹਨਾਂ ਦਾ ਵੀ ਲੈ ਲਓ।
ਜਦੋਂ ਤੁਸੀਂ ਬੰਬੇ ਬੇਕਰੀ ਸਪੋਰਟ ਤੋਂ ਥੋੜ੍ਹਾ ਅੱਗੇ ਆਉਂਦੇ ਹੋ ਤਾਂ ਇੱਥੇ ਨਕੋਦਰ, ਸ਼ਾਹਕੋਟ ਤੇ ਮਲਸੀਆਂ ਨੇ ਰਲ ਕੇ ਸ਼ਾਇਦ ਲੰਗਰ ਲਗਾਇਆ ਵਾ ਤੇ ਇਹਦੇ ਵਿੱਚ ਕਾਫੀ ਰੌਣਕ ਸੀ। ਇਸ ਲੰਗਰ ਦੇ ਵਿੱਚ ਹਰ ਤਰ੍ਹਾਂ ਦਾ ਤੁਹਾਨੂੰ ਪ੍ਰਸ਼ਾਦ ਖਾਣ ਨੂੰ ਮਿਲੇਗਾ ਜਾਂ ਫਾਸਟ ਫੂਡ ਖਾਣ ਨੂੰ ਮਿਲੇਗਾ। ਕਿਸ ਕਿਸ ਤਰ੍ਹਾਂ ਦਾ ਲੰਗਰ ਲੱਗਾ ਅੰਦਰ ਤੇ ਕਿਸ ਕਿਸ ਤਰ੍ਹਾਂ ਦੀਆਂ ਇਹਦੇ ਵਿੱਚ ਆਈਟਮਾਂ ਨੇ ਤੇ ਕੁਝ ਹੈ ਅੱਜ ਦੇ ਟਾਈਮ ਤੇ ਇਸ ਵੀਡੀਓ ਦੇ ਵਿੱਚ, ਤਾਂ ਦੇਖੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ। ਤੇ ਇੱਥੇ ਮਾਤਾ ਰਾਣੀ ਦੇ ਪੀਂਘਾਂ ਵੀ ਲੱਗੀਆਂ ਤੇ ਜਿਹਦੇ ਵਿੱਚ ਮੋਨਿਕਾ ਨੇ ਜ਼ਰੂਰ ਪੀਂਘਾਂ ਦੇ ਝੂਟੇ ਲਿੱਤੇ। ਇਹਦੇ ਵਿੱਚ ਕੁਝ ਛੋਟੇ ਬੱਚੇ ਵੀ ਲੈ ਰਹੇ ਸੀਗੇ ਤਾਂ ਮੋਨਿਕਾ ਨੇ ਵੀ ਸ਼ੁਰੂ ਕਰ ਦਿੱਤੀ ਪੀਂਘ ਲੈਣੀ। ਤੇ ਬਾਕੀ ਤੁਸੀਂ ਆਓ, ਲੰਗਰ ਦਾ ਆਨੰਦ ਮਾਣੋ, ਦੇਖੋ ਕਿਸ ਤਰ੍ਹਾਂ ਦਾ ਲੰਗਰ ਹੈ। ਅਸੀਂ ਵੀ ਜੈਕਾਰੇ ਲਗਾਉਂਦੇ ਹੋਏ ਮਾਤਾ ਜੀ ਦੇ ਦਰਬਾਰ ਤੇ ਪਹੁੰਚ ਗਏ ਭਰਵਾਈ ਦੇ ਵਿੱਚ। ਤੇ ਸ਼ਾਮ ਦਾ ਥੋੜ੍ਹਾ ਟਾਈਮ ਹੋ ਚੁੱਕਾ ਸੀ, ਅਸੀਂ ਰਸਤੇ 'ਚ ਕਾਫੀ ਲੇਟ ਹੋ ਚੁੱਕੇ ਸੀਗੇ ਤੇ ਸੂਰਜ ਢਲ ਚੁੱਕਾ ਸੀਗਾ, ਹਲਕੀ ਹਲਕੀ ਰੋਸ਼ਨੀ ਸੀਗੀ, ਪਰ ਅਸੀਂ ਮਾਤਾ ਜੀ ਦੇ ਦਰਬਾਰ ਦੇ ਅੱਗੇ ਆਉਂਦੇ ਰਹੇ। ਤਾਂ ਬਿਲਕੁਲ ਯਾਤਰੀ ਸਦਨ ਦੇ ਕੋਲ ਆਏ ਤਾਂ ਇੱਥੇ ਅੰਨਪੂਰਨਾ ਭਵਨ ਦੇ ਵਿੱਚ ਕਾਫੀ ਲੁਧਿਆਣੇ ਵਾਲਿਆਂ ਦਾ ਬਹੁਤ ਹੀ ਵੱਡਾ ਲੰਗਰ ਲੱਗਾ ਸੀਗਾ। ਨਾਲ ਦੇ ਹੋਟਲ ਰੋਇਲ ਦੇ ਵਿੱਚ ਵੀ ਸੀਗਾ, ਇੱਧਰ ਯਾਤਰੀ ਸਦਨ ਦੇ ਲਾਗੇ ਵੀ ਲੰਗਰ ਚੱਲ ਰਹੇ ਸੀਗੇ। ਤੇ ਸਾਡੇ ਖੱਬੇ ਪਾਸੇ ਭਦੌੜ ਵਾਲਿਆਂ ਦਾ ਬਹੁਤ ਹੀ ਵੱਡਾ ਲੰਗਰ ਹੁੰਦਾ ਵਾ।
ਤੇ ਕਾਫੀ ਅੱਛਾ ਲੰਗਰ ਹੁੰਦਾ, ਪਿਆਰਾ ਲੰਗਰ ਹੁੰਦਾ। ਅੰਕਲ ਬਜਾਜ ਜੀ ਬਹੁਤ ਅੱਛੇ ਇੱਥੇ ਇੱਥੇ ਨੇ। ਤਾਂ ਨਾਲ ਦੇ ਸਰਾਵਾਂ ਦੇ ਵਿੱਚ, ਧਰਮਸ਼ਾਲਾ, ਦੁਕਾਨਾਂ ਦੇ ਵਿੱਚ ਵੀ ਲੰਗਰ ਚੱਲ ਰਹੇ ਸੀਗੇ। ਇਸ ਤੋਂ ਬਾਅਦ ਅਸੀਂ ਥੋੜ੍ਹਾ ਅੱਗੇ ਆ ਗਏ ਤੇ ਇਸ ਵਾਰ ਅਸੀਂ ਫਿਰ ਤਲਵਾੜੇ ਵਾਲੇ ਰਸਤੇ ਤੋਂ ਮਾਤਾ ਜੀ ਦੇ ਦਰਬਾਰ ਵੱਲ ਨੂੰ ਆਉਣਾ ਚਾਹਾ।
ਅੱਜ ਅਸੀਂ ਬੋਲ ਸੱਚੇ ਦਰਬਾਰ ਕੀ ਜੈ। ਅੱਜ ਫਿਰ ਆਏ ਆ ਤੇ ਅੱਜ ਸਾਡੇ ਨਾਲ ਪਿੰਟੂ ਭਾਜੀ ਨਕੋਦਰ ਤੋਂ, ਕਾਲੀ ਭਾਜੀ ਨਕੋਦਰ ਤੋਂ, ਕਾਲੇ ਭਾਜੀ ਸਾਡੇ ਨਾਲ ਜਲੰਧਰ ਤੋਂ,
ਔਰ ਸਾਡੇ ਨਾਲ ਦੇਵੀ ਜੀ ਆਏ ਆ, ਨਾਲ ਸਾਡੇ ਮੋਨਿਕਾ ਜੀ, ਜਿਨ੍ਹਾਂ ਨੇ ਸਾਰੇ ਲੰਗਰ ਚੈੱਕ ਕੀਤੇ ਆ ਔਰ ਪਰਫੈਕਟ ਹੈ।
ਮੋਨਿਕਾ ਦਰਬਾਰ। ਤੇ ਜੇ ਅੱਜ ਰਸ਼ ਨਾ ਹੋਇਆ ਫਿਰ ਮੱਥਾ ਟੇਕਦੇ ਨਾ, ਜੇ ਅੱਜ ਰਸ਼ ਨਾ ਹੋਇਆ ਫਿਰ ਮੱਥਾ ਟੇਕਦੇ, ਕਿਉਂਕਿ ਅੱਜ ਹੈਗਾ ਪਹਿਲਾ ਨਰਾਤਾ। ਲੋ ਜੀ, ਰਸ਼ ਲੱਗਦਾ ਅੱਜ ਹੈਗਾ, ਲਿਫਟ 'ਚ ਵੀ ਕਾਫੀ ਰਸ਼ ਆ ਤੇ ਆ ਵੀਆਈਪੀ ਦਰਸ਼ਨਾਂ ਦੇ ਵੀ ਜ਼ਿਆਦਾ ਰਸ਼ ਅੱਜ ਲੱਗ ਰਿਹਾ।
ਉਹ ਤਾਂ ਫਲੈਟ ਹੀ ਰਸਤਾ ਏਦਾਂ ਹੀ ਹਨਾ।
ਲੋ ਜੀ, ਲਾਈਨ ਤਾਂ ਕਾਫੀ ਲੰਬੀ ਆ ਭਾਜੀ, ਬਹੁਤ ਦੂਰ ਤੱਕ ਆ, ਬਹੁਤ ਦੂਰ ਤੱਕ ਆ।
ਬਹੁਤ ਦੂਰ ਤੱਕ ਆ, ਬਹੁਤ ਦੂਰ ਤੱਕ। ਇੱਥੋਂ ਨਿਕਲ ਲਈਏ ਨਾਲ ਨਾਲ,
ਮਾੜਾ ਮਾੜਾ ਅੱਗੇ ਹੋਏ ਨੇ, ਭਾਈ ਨਹੀਂ ਖੜਾ ਹੀ ਆ, ਉਹ ਉੱਥੋਂ ਮੁੜੇ ਜਾਂਦੇ।
ਨਹੀਂ ਤਾਂ ਮੈਂ ਉਹਨਾਂ ਨੂੰ ਕਾਲ ਕਰਾਂ, ਨਹੀਂ ਤਾਂ ਵੀਆਈਪੀ ਲੈ ਲੈਂਦੇ ਆ।
ਨਹੀਂ ਨਹੀਂ, ਲੋੜ ਹੀ ਨਹੀਂ ਹੈ।
ਨਹੀਂ ਤਾਂ ਮੈਂ ਤਾਂ ਅੱਗੇ ਆਏ ਅਸੀਂ ਉੱਧਰ ਵੀ ਉਤਰੇ ਯਾਰ, ਵੀਆਈਪੀ ਲੈ ਆ ਜੀ, ਮਿੰਟੋ ਮਿੰਟ ਮੱਥਾ ਟੇਕਾ।
ਆ ਜਾ ਦੇਖ ਲੈਂਦੇ ਜੀ।
ਓਏ ਹੋਏ, ਬਹੁਤ ਲੰਬੀ ਲਾਈਨ। ਪੌੜੀ ਥੋੜੀ ਆ ਵੀਡੀਓ ਬੰਨੀ ਸੀ ਪੌੜੀ ਤੇ।
ਸਪੇਸ ਘੱਟ ਗਿਆ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸੱਚੇ।
ਸਾਰਾ ਰਾ ਸਾਫ਼ ਕਰ ਲਵਾਂ ਕੈਮਰਾ।
ਲੋ ਜੀ, ਮਾਂ ਟ੍ਰੈਫਿਕ ਪੁਲਿਸ ਵੀ ਫਸ ਗਈ ਹੈ ਵਿੱਚ। ਕੀ ਹੋਇਆ?
ਕੀ
ਸਹੀ ਗੱਲ ਹੈ ਜੀ,
ਫੁੱਲ ਚੜ।
ਸਹੀ ਗੱਲ ਹੈ। ਲੋ ਜੀ, ਇੱਥੇ ਤੱਕ ਰਸ਼ ਆ, ਇੱਥੇ ਲੱਗਾ ਲੰਗਰ। ਆਪਾਂ ਫਾਸਟ ਕਰ ਲਵਾਂਗੇ ਇਹਨੂੰ, ਫਾਸਟ ਫਾਰਵਰਡ ਕਰ ਦਵਾਂਗੇ।
ਹਾਂ, ਫਾਸਟ ਫਾਰਵਰਡ ਬੱਚਿਆ।
ਨਹਾਣੀ ਨਹੀਂ ਉਹਨਾਂ ਨੇ। ਹਾਂ, ਲੋ ਜੀ, ਰਸ਼ ਤਾਂ ਬਹੁਤ ਜ਼ਿਆਦਾ ਹੀ ਆ।
ਥੋੜਾ ਜਿਹਾ ਹੱਸ ਲਓ, ਸਮਾਈਲ ਕਰ ਲਓ ਤੁਸੀਂ ਵੀ।
ਸਾਰੇ ਹੀ ਬੋਲੋ, ਰਲ ਮਿਲ ਬੋਲੋ। ਇੱਧਰ ਕੀ ਆ, ਮਨ ਵਿੱਚ ਕੀ ਆ, ਸਾਰੇ ਬੋਲੋ। ਇੱਕ ਮਿੰਟ, ਮੈਂ ਰੁਮਾਲ ਜਿਹਾ ਰੱਖ ਹੀ ਲੈਣ ਦਿਓ ਮੈਨੂੰ।
ਹੁਣ ਬੋਲੋ।
ਜੀ।
ਜੈ ਮਾਤਾ ਦੀ।
ਹਾਂਜੀ ਸਰ ਜੀ।
ਮੋਨਿਕਾ ਦੀ ਹੋ ਗਈ ਹਾਲਤ ਖਰਾਬ ਰਸ਼ ਦੇਖ ਕੇ।
ਆ ਗਏ ਸਰ ਜੀ, ਰਸ਼ ਬਹੁਤ ਦੂਰ ਤੱਕ ਆ ਜੀ। ਰਸ਼ ਸਰ ਜੀ ਇੰਨਾ ਜ਼ਿਆਦਾ ਆ, ਬੇਕਮਾਲ ਰਸ਼ ਆ ਜੀ, ਬਹੁਤ ਜ਼ਿਆਦਾ ਰਸ਼ ਬਣਿਆ ਪਿਆ।
ਬਹੁਤ ਰਸ਼ ਹੈ, ਰਸ਼ ਬਹੁਤ ਜ਼ਿਆਦਾ ਵਾ ਅੱਜ ਪਹਿਲੇ ਨਰਾਤੇ ਕਰਕੇ। ਤੇ ਅਸੀਂ ਅੱਜ ਬੈਕ ਸਾਈਡ ਪੌੜੀਆਂ ਤੋਂ ਮੱਥਾ ਟੇਕਾਂਗੇ।
ਦੇਖ ਲਓ ਜੀ, ਇੱਕ ਮਿੰਟ। ਜੈ ਮਾਤਾ ਦੀ, ਜੈ ਮਾਤਾ ਦੀ, ਸ਼੍ਰੀ ਰਾਧੇ ਰਾਧੇ।
ਤੇ ਜੈ ਮਾਤਾ ਦੀ ਜੀ, ਰਾਧੇ ਰਾਧੇ ਜੀ। ਚਲੋ ਤੁਹਾਨੂੰ ਵੀ ਕੋਸ਼ਿਸ਼ ਕਰਦੇ ਆ ਪਿਛਲੇ ਦਰਵਾਜ਼ੇ ਤੋਂ ਅੱਜ ਦਰਸ਼ਨ ਕਰਵਾਨੇ। ਬੋਲ ਸੱਚੇ ਦਰਬਾਰ ਕੀ ਜੈ।
जो जिन बंदों के अंदर ड्यूटी है वो ये है लिस्ट, टाइम भी लिखा हुआ कितने बजे खोलते हैं आपके।
ਥੋੜੀ ਜਿਹੀ ਜਗ੍ਹਾ ਯਾਰ।
ਦਰਸ਼ਨ ਕਰਨ ਤੋਂ ਬਾਅਦ ਅਸੀਂ ਵਾਪਸੀ ਕੀਤੀ ਤਾਂ ਵਾਪਸੀ ਦੇ ਵਿੱਚ ਰਸ਼ ਹੋਰ ਜ਼ਿਆਦਾ ਹੀ ਹੋ ਗਿਆ ਸੀਗਾ। ਭਗਤ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਆ ਰਹੇ ਸੀਗੇ ਕਿ ਸਾਨੂੰ ਆਪਣੀ ਗੱਡੀ ਕੱਢਣ ਲਈ ਵੀ ਕਾਫੀ ਜਦੋਜਹਿਦ ਕਰਨੀ ਪੈ ਰਹੀ ਸੀਗੀ। ਦੇਖੋ, ਇਹ ਯਾਤਰੀ ਸਦਨ ਦੇ ਲਾਗੇ ਛਾਗੇ ਕਿੰਨਾ ਰਸ਼ ਹੈ, ਲੰਗਰਾਂ 'ਤੇ ਵੀ ਉਨਾ ਹੀ ਰਸ਼ ਹੈ ਔਰ ਰਸਤੇ ਦੇ ਵਿੱਚ ਗੱਡੀਆਂ ਦਾ ਵੀ ਉਸ ਤੋਂ ਜ਼ਿਆਦਾ ਰਸ਼ ਹੈ। ਦੇਖੋ, ਹਰ ਜਗ੍ਹਾ ਯਾਤਰੀ ਆਪਣੀ ਗੱਡੀਆਂ ਔਰ ਬਾਈਕਸ ਜਾਂ ਸਾਰੀ ਜਗ੍ਹਾ, ਮਤਲਬ ਕਿ ਮਾਤਾ ਰਾਣੀ ਦੇ ਦਰਸ਼ਨਾਂ ਨੂੰ ਇੰਨੇ ਜ਼ਿਆਦਾ ਲੋਕੀ ਆ ਚੁੱਕੇ ਸੀਗੇ ਨਾ ਭਗਤ ਜਨ, ਕਿ ਸਾਨੂੰ ਆਪਣੀ ਗੱਡੀ ਕੱਢਣ ਨੂੰ ਨਾ ਇੱਥੋਂ ਅੱਧਾ ਪੌਣਾ ਘੰਟਾ ਲੱਗਾ। ਅਤੇ ਹਰ ਸਰਾਂ, ਹਰ ਹੋਟਲ ਬੁੱਕ ਹੋ ਚੁੱਕਾ ਸੀਗਾ। ਮੇਰੀ ਦੋਨੋਂ ਤਰਫ ਲੈਫਟ ਔਰ ਰਾਈਟ ਦੇ ਵਿੱਚ ਦੇਖੋ ਭਗਤ ਕਿੰਨੇ ਜ਼ਿਆਦਾ ਆ ਚੁੱਕੇ ਸੀਗੇ। ਅੱਜ ਪਹਿਲਾ ਨਰਾਤਾ ਸੀ, ਪਹਿਲਾ ਮੇਲਾ ਸੀਗਾ, ਪਹਿਲਾ ਦਿਨ ਸੀਗਾ ਮੇਲੇ ਦਾ। ਦੇਖੋ ਕਿੰਨੇ ਜ਼ਿਆਦਾ ਲੋਕ ਆ ਚੁੱਕੇ ਸੀਗੇ। ਤੇ ਤੁਸੀਂ ਵੀ ਆਪਣੀ ਆ ਕੇ ਜਲਦੀ ਤੋਂ ਜਲਦੀ ਹਾਜ਼ਰੀ ਲਗਾਓ ਤੇ ਜੈ ਮਾਤਾ ਦੀ ਕਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਹੋ, ਜੈ ਮਾਤਾ ਦੀ ਕਰਦੇ ਰਹੋ ਤੇ ਮੇਰੀ ਵੀਡੀਓ ਨੂੰ ਲਾਈਕ ਔਰ ਸਬਸਕ੍ਰਾਈਬ ਕਰਨਾ ਔਰ ਆਪਣੇ ਕਮੈਂਟਾਂ ਦੇ ਵਿੱਚ ਜਵਾਬ ਦੇਣਾ। ਤੇ ਰਸਤੇ ਦੇ ਵਿੱਚ ਅਸੀਂ ਆਉਂਦੇ ਹੋਏ ਦਿੱਲੀ ਵਾਲੇ ਦਾ ਲੰਗਰ ਬਹੁਤ ਸਵਾਦਿਸ਼ਟ ਸੀਗਾ ਤੇ ਅੰਦਰ ਜਾਗਰਣ ਚੱਲ ਰਿਹਾ ਸੀਗਾ। ਆਓ ਤੁਹਾਨੂੰ ਜਾਗਰਣ ਦਿਖਾਈਏ।
ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇ ਮੈਂ ਹੋਵਾਂ, ਆਫਤ ਦੀਆਂ ਗੱਲਾਂ ਹੋਵਣ, ਤੂੰ ਹੋਵੇ ਮੈਂ ਹੋਵਾਂ।
ਕਿਉਂਕਿ ਇਹ ਭਾਸ਼ਾ ਦੀ ਬਾਣੀ ਸਾਡੇ ਠੀਕ ਹੈ, ਆਓ ਇੱਕ ਵਾਰ ਲਾਓ ਬੈਠ ਕੇ ਬੋਲ ਸੱਚੇ ਦਰਬਾਰ ਕੀ।
ਭਾਜੀ ਪਾਓ ਦੇ, ਪਾ ਦੋ ਭਾਜੀ।
ਅਚਾਰ ਵਾਲੇ ਚ ਪਾ ਦਿਓ।
ਕਿਸ ਤਰ੍ਹਾਂ ਨੱਚਦੇ ਗਾਉਂਦੇ ਮਾਂ ਦੇ ਦਰਬਾਰ ਦੇ ਵਿੱਚ ਆ ਰਹੇ ਨੇ, ਬੁਲਾ ਰਹੇ ਨੇ ਮਨੀਸ਼ ਅਰੋੜਾ।
ਉਹ ਵਿੱਚ ਰੱਖਿਆ ਨਹੀਂ ਜਿਹੜਾ ਮੇਰੇ ਦਿੱਤੇ। ਅੱਛਾ, ਮੈਂ ਕਿਹਾ ਹਲਵਾ ਰੱਖਿਆ।
ਔਰ ਅਰਦਾਸਾਂ ਨਾਲ ਦੋ ਸੌ ਰੁਪਏ ਦੀ ਅਰਦਾਸ ਤੇ ਮਾਂ ਤੁਹਾਡੇ ਬੱਚੇ ਦੀ ਅਰਦਾਸ ਔਰ ਮੇਰੇ ਵੀ ਮਨੋਕਾਮਨਾ ਦੇ ਨਾਲ ਤੁਹਾਡੇ ਬੱਚੇ ਨੇ ਤੁਹਾਡੇ ਦਰਬਾਰ ਵਿੱਚ ਅਰਦਾਸ ਲਗਾਈ ਹੈ, ਅਰਦਾਸ ਕਰਵਾਈ ਹੈ।
ਜੈ ਮਾਤਾ ਦੀ।
ਅਰਦਾਸ ਦੇ ਕੇ ਪੂਰਾ ਬਲ ਬੁੱਧੀ ਬਖਸ਼ਣਾ, ਆਪਣੇ ਚਰਨਾਂ ਦਾ ਧਿਆਨ ਰੱਖਣਾ, ਕਿਉਂਕਿ ਮਾਂ ਭਗਤਾਂ ਨੂੰ ਖੁਸ਼ੀ ਚੜੀ।
ਮਾਤਾ ਰਾਣੀ ਦਾ ਬਹੁਤ